ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੱਲਾ। ਕੱਲੇ ਪਿੰਡ ਦੋਸਤੋ ਤਹਿਸੀਲ ਖਡੂਰ ਸਾਹਿਬ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਜਦੋਂ ਦੋਸਤੋ ਬਿਲਕੁਲ ਤਰਨਤਾਰਨ ਸਾਹਿਬ ਤੋਂ ਆਪਾਂ ਗੋਇੰਦਵਾਲ ਸਾਹਿਬ ਆਉਣੇ ਆ ਤਾਂ ਰਸਤੇ ਵਿੱਚ ਦੋਸਤੋ ਵਈਂਪੂਈ ਅੱਡਾ ਆਉਂਦਾ ਹੈ, ਠੀਕ ਹੈ ਜੀ।
ਗੋਇੰਦਵਾਲ ਸਾਹਿਬ।
ਵਈਂਪੂਈ ਵੀ ਬਿਲਕੁਲ ਨਜ਼ਦੀਕ ਆ ਤੇ ਇੱਕ ਪਾਸੇ ਪਿੰਡ ਦੁਲਚੀਪੁਰ ਥੋੜੀ ਦੂਰੀ ਤੇ ਆ, ਵੜਿੰਗ ਪਿੰਡ ਬਿਲਕੁਲ ਲਾਗੇ ਆ, ਕੰਗ ਪਿੰਡ ਦੀ ਦੂਰੀ ਥੋੜੀ ਹੈਗੀ ਆ ਇੱਥੋਂ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਕੱਲੇ ਕਰਨੀ ਹੈਗੀ ਆ, ਠੀਕ ਹੈ ਜੀ। ਖਡੂਰ ਸਾਹਿਬ ਤਕਰੀਬਨ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ ਤੇ ਸਾਰੇ ਵੀਰ ਜਾਣਦੇ ਆ ਵਈਂਪੂਈ ਨੂੰ, ਨਾਰਮਲੀ ਸਾਰੇ ਵੀਰ ਜਾਣਦੇ ਆ। ਬਿਲਕੁਲ ਸੈਂਟਰ ਮਿਡ ਪੁਆਇੰਟ ਹੈਗਾ ਦੋਸਤੋ ਜਦੋਂ ਤਰਨਤਾਰਨ ਸਾਹਿਬ ਤੋਂ ਆਪਾਂ ਗੋਇੰਦਵਾਲ ਸਾਹਿਬ ਆਉਣੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਕੱਲੇ ਕਰ ਸਕਦੇ ਹੋ। ਬਿਲਕੁਲ ਇੱਕ ਘਰੇਲੂ ਨਾਰਮਲ ਘਰੇਲੂ ਪਰਿਵਾਰ ਦੇ ਵਿੱਚੋਂ ਆਪਾਂ ਇਹ ਅੱਜ ਇੱਕ ਵੀਡੀਓ ਬਿਲਕੁਲ ਕਵਰੇਜ ਕਰਦੇ ਪਏ ਆ ਦੋਸਤੋ। ਤਿੰਨ ਵਹਿੜਾਂ ਦਿਖਾ ਦੇਣੀਆਂ ਨੇ ਤੁਹਾਨੂੰ, ਤਿੰਨੇ ਬਿਲਕੁਲ ਸੂਈਆਂ ਸਵਾਈਆਂ ਨੇ। ਤੇ ਲਾਸਟ ਵਿੱਚ ਦੋਸਤੋ ਇੱਕ ਗੱਡੀ ਤੁਹਾਨੂੰ ਦਿਖਾ ਦਾਂਗੇ, ਕਾਰ ਵੀ ਵਿਕਾਊ ਵੀਰ ਕਰਦਾ ਪਿਆ, ਬਿਲਕੁਲ ਟਾਟਾ ਦੀ ਇੰਡੀਗੋ ਜਿਹੜੀ ਦੋਸਤੋ ਸੀ ਐਸ ਗੱਡੀ ਹੈਗੀ ਆ, ਠੀਕ ਹੈ ਜੀ। ਇੰਡੀਗੋ ਸੀ ਐਸ ਗੱਡੀ ਆ, ਲਾਸਟ ਵਿੱਚ ਉਹ ਵੀ ਆਪਾਂ ਕਵਰ ਕਵਰ ਕਰ ਦਿਆਂਗੇ। ਸੋ ਤਿੰਨ ਪਸ਼ੂ ਆ, ਤਿੰਨਾਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਗੁਰਦੇਵ ਸਿੰਘ ਓਨਰ ਆ, ਨੰਬਰ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਐਨੀਮਲ ਜਿਹੜਾ ਪਸੰਦ ਆਊਗਾ ਦੋ ਟਾਈਮ ਚੁਵਾਈ ਤਸੱਲੀ ਤੁਸੀਂ ਕਰ ਲਿਓ ਘਰ ਆਣ ਕੇ, ਠੀਕ ਹੈ ਜੀ। ਆਓ ਲੈਂਦੇ ਆ ਜਾਣਕਾਰੀ ਵੀਰ ਗੁਰਦੇਵ ਸਿੰਘ ਤੋਂ। ਸਭ ਤੋਂ ਪਹਿਲਾਂ ਵੀਰ ਗੁਰਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਅੱਛਾ ਭਾਜੀ, ਪਸ਼ੂ ਜਿੰਨੇ ਵੀ ਆਪਾਂ ਜ਼ਿਕਰ ਕੀਤਾ ਵੀ ਇਹ ਹੈ ਆਪਣੇ ਘਰ ਦੇ ਹੀ ਹੈ?
ਭਾਜੀ। ਘਰ ਦੇ ਹੀ ਘਰ ਦੇ ਹੀ ਆਪਣੇ।
ਠੀਕ ਹੈ ਜੀ।
ਪਿਛਲੇ ਸੂਏ ਲਏ ਸੀ ਤੇ ਐਰਕੀ ਹੁਣ ਫਿਰ ਬਾਹਰ ਦਾ ਕੰਮ ਬੰਦ ਕਰਕੇ ਤੇ ਵੀਜ਼ਾ ਆ ਗਿਆ ਹੁਣ, ਤੇ ਤਾਂ ਕਰਕੇ ਫਿਰ ਨਹੀਂ ਉਦਾਂ ਦੇ ਆਪਣਾ ਚਲੋ ਕਾਰੋਬਾਰ ਆਪਾਂ ਚਲਾਇਆ ਸੀ, ਬੜਾ ਸੋਹਣਾ ਚੱਲੀ ਜਾਂਦਾ, ਦੁੱਧ ਦਾ ਕੰਮ ਸੀ ਆਪਣਾ
ਹੂੰ ਠੀਕ ਆ ਜੀ, ਬਿਲਕੁਲ ਜੀ, ਬਿਲਕੁਲ
ਤੇ ਤਾਂ ਕਰਕੇ।
ਬਿਲਕੁਲ। ਸੋ ਕਾਰਨ ਦੋਸਤੋ ਵੀਰ ਦਾ ਬਿਲਕੁਲ ਫੋਰਨ ਜਾਣ ਦਾ ਪ੍ਰੋਗਰਾਮ ਬਣ ਗਿਆ ਸੀਗਾ, ਠੀਕ ਆ।
ਹਾਂਜੀ,
ਤੇ ਵੀਰ ਗੁਰਦੇਵ ਸਿੰਘ, ਪਸ਼ੂ ਤਿੰਨੇ ਸੂਏ ਸੂਏ ਆ ਬੈੜਾ
ਤਿੰਨੇ ਸੂਏ ਸਵਾਏ ਆ ਜੀ। ਇਹਨੂੰ ਕੋਈ ਦਿਨ ਹੋ ਗਏ ਆ ਜੇ ਪੰਦਰਾਂ ਤੋਂ ਲਾ ਲਓ ਵੀ ਅਠਾਰਾਂ, ਇੰਨੇ ਕੁ ਦਿਨ ਹੋ ਗਏ ਇਹਨੂੰ।
ਪੰਦਰਾਂ ਤੋਂ ਅਠਾਰਾਂ ਦਿਨ।
ਪੰਦਰਾਂ ਤੋਂ ਅਠਾਰਾਂ ਤੇ ਸੋਲਾਂ ਸਤਾਰਾਂ ਲੀਟਰ ਦੁੱਧ ਪਿਛਲੇ ਸੂਏ ਤੇ ਅਸੀਂ ਵੱਧ ਹੀ ਚੋਇਆ ਸੀ, ਤੇ ਚਲੋ ਹੁਣ ਆਪਾਂ ਮੌਕੇ ਤੇ ਅਗਲੇ ਨੂੰ ਸੋਲਾਂ ਲੀਟਰ ਤੇ ਖੁੱਲਾ ਦੁੱਧ ਇਹਦਾ ਹੈਗਾ ਆ।
ਅੱਛਾ ਜੀ। ਹੂੰ ਇਹ ਸੂਬੇ ਕਿੰਨੇ ਹੁਣ ਦੂਜੇ ਪਹਿਲਣ?
ਇਹ ਪਹਿਲੇ ਆ, ਪਹਿਲਣੇ ਆ।
ਅੱਛਾ ਜੀ, ਲਓ ਜੀ,
ਹਾਂ, ਘਰ ਦੀ ਵਛੀ ਸੀ, ਵੈੜ ਸੀ।
ਠੀਕ ਆ ਜੀ,
ਹਾਂ, ਥੋੜੀ ਜਿਹੀ ਵੱਡੀ ਹੋ ਕੇ ਬਣੀ ਸੀ ਉਦਾਂ।
ਪੁੱਜ ਕੇ ਬਣੀ ਹੈ।
ਹਾਂ, ਤੇ ਪਰ ਹੈ ਆਪਣੇ ਪੰਦਰਾਂ ਕੁ ਦਿਨ ਹੋ ਗਏ ਆ
ਤੇ ਪੰਦਰਾਂ ਕੁ ਦਿਨ ਹੋ ਗਏ ਨੂੰ ਸੂਈ ਨੂੰ। ਲਓ ਜੀ, ਪੰਦਰਾਂ ਕੁ ਦਿਨ ਦੋਸਤੋ ਸਮਾਂ ਹੋ ਗਿਆ ਸੂਈ ਨੂੰ।
ਤੇ ਮਗਰ ਵੱਛਾ ਜੇ ਇਹਦੇ।
ਮਗਰ ਇਹਦੇ ਵੱਛਾ, ਮਗਰ ਵੱਛਾ ਹੈ, ਠੀਕ ਆ।
ਹਾਂਜੀ,
ਮੇਲ ਕਾਫ ਆ ਇਸ ਬੈਡ ਤੇ ਬਿਲਕੁਲ ਥੱਲੇ। ਸੋ ਬਾਕੀ ਹੁਣ ਦੁੱਧ ਕਿੰਨੇ ਕੁ ਤੇ ਚੱਲਦੀ ਪਈ ਹੈ ਜੀ?
ਦੁੱਧ ਇਹਦਾ ਵੀ ਸੋਲਾਂ ਲੀਟਰ ਖੁੱਲਾ ਆ, ਬਾਕੀ ਕੋਈ ਮੌਕੇ ਤੇ ਚੋਲੇ ਦੋ ਟਾਈਮ ਚੋਲੇ, ਤਿੰਨ ਚੋਲੇ।
ਠੀਕ ਆ ਜੀ।
ਹਾਂਜੀ,
ਲਓ ਜੀ, ਸੋਲਾਂ ਕਿਲੋ ਦੁੱਧ ਦੋਸਤੋ ਇਹਦੇ ਕੋਲ ਹਾਜ਼ਰ ਆ।
ਤੇ ਬਾਕੀ ਉਦਾਂ ਠੰਡੀ ਆ, ਕੋਈ ਇਹਨੂੰ ਇਦਾਂ ਦੀ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ ਕੋਈ ਹੱਥ ਫੇਰੀ ਜਾਵੇ।
ਤੇ ਹੂੰ ਲਓ ਜੀ,
ਹਾਂ ਹਾਂ, ਵੇਖੋ ਐ ਠੰਡੀ ਸੀ ਲਿਆ।
ਨਹੀਂ ਤੇ ਪਹਿਲਣਾ ਦੇ ਲਾਗੇ ਨੀ ਲੱਗਣ ਦਿੰਦੀਆਂ
ਸੋ ਥਣ ਥੁਣ ਪੂਰਾ ਦੋਸਤੋ ਮੁੱਠੀ ਥਣ ਆ, ਹੱਥੀ ਚੁਪਾਈ ਵਾਲਾ ਥਣ ਲੱਗਾ ਬੈਠ ਤੇ। ਸੋ ਜਿੱਦਾਂ ਕਿ ਵੀਰਾਂ ਦਾ ਵੀ ਬਿਲਕੁਲ ਆਪਣੇ ਹੱਥੀ ਜੰਮੀ ਪਲੀ ਆ ਤੇ ਪਹਿਲਾ ਸੂਆ ਇਹ ਸੂਈ ਆ, ਥੋੜਾ ਜਿਹਾ ਪੁੱਜ ਕੇ ਸੂਈ ਆ, ਠੀਕ ਆ ਜੀ। ਤੇ ਕੁਆਲਿਟੀ ਪੂਰੀ ਥਣ ਥੁਣ ਦੀ ਤੁਹਾਨੂੰ ਇੱਕ ਵਾਰੀ ਨਜ਼ਦੀਕ ਤੋਂ ਦਿਖਾਉਣੇ ਆ, ਦੇਖੋ ਜੀ, ਠੀਕ ਆ। ਸੋ ਮਗਰੋਂ
ਬਾਕੀ ਉਹ ਕੋਈ ਇਦਾਂ ਦੀ ਗੱਲ ਨਹੀਂ।
ਠੀਕ ਆ। ਸੋ ਪੰਦਰਾਂ ਸੋਲਾਂ ਕਿਲੋ ਹੁਣ ਚਵਾਈ ਇਹਦੇ ਕੋਲ ਜਿਹੜੀ ਦੋਸਤੋ ਹਾਜ਼ਰ ਆ, ਕੋਈ ਵੀਰ ਆਵੇ ਆਪਦੀ ਤਸੱਲੀ ਆ, ਨਰਕ ਪਰਖ ਘਰ ਆਣ ਕੇ ਕਰ ਸਕਦਾ, ਠੀਕ ਆ।
ਹੂੰ
ਸੋ ਵੈੜ ਚੰਗੀ ਕੱਦ ਕਾਠ ਦੀ ਆ, ਮੀਡੀਅਮ ਕੋਈ ਵੀਰ ਮੰਨ ਲਏ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਤੁਸੀਂ ਮੰਨ ਸਕਦੇ ਜੀ, ਠੀਕ ਆ ਜੀ। ਹਾਈਟ ਸੋਹਣੀ ਆ, ਮਗਰ ਬੱਚਾ ਮੇਲ ਕਾਫ ਆ ਇਹਦੇ, ਆ ਲਓ ਜੀ, ਠੀਕ ਆ। ਸੋ ਦੁੱਧ ਚਵਾ ਦੂਗੀ ਕੋਈ ਅਠਾਰਾਂ ਵੀਹ ਲੀਟਰ,
ਦੁੱਧ ਆਹੋ ਇਹਨਾਂ ਕਰ ਦੂਗੀ, ਅਠਾਰਾਂ ਤੋਂ ਪਲੱਸ ਹੀ ਕਰੂਗੀ।
ਮੈਲਿਓ ਚੱਲੀ ਹੋਣੀ ਆ ਫਿਲਹਾਲ ਇਹ।
ਮੈਲੇ ਤੋਂ ਆਹੋ ਨਹੀਂ ਚੱਲਣ ਡਈ ਅਜੇ, ਥੋੜਾ ਥੋੜਾ ਕਰੀ ਜਾਂਦੀ ਆ, ਕਿਉਂ ਅਜੇ ਵੰਡ ਵੁੰਡ ਤੁਹਾਨੂੰ ਪਤਾ ਘਰ ਦੇ ਫਿਰ ਇਸ ਤਰ੍ਹਾਂ ਹੀ ਪਾਉਣਾ ਆਪਾਂ ਹਿਸਾਬ ਹਿਸਾਬ ਨਾਲ ਹੀ।
ਠੀਕ ਆ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ ਵੈੜ ਚੰਗੀ ਆ, ਜਿਹੜੇ ਕਿਸੇ ਕਿਸਾਨ ਵੀਰ ਨੇ ਬਿਲਕੁਲ ਘਰੋਂ ਖਰੀਦਣ ਦਾ ਤੁਸੀਂ ਚਾਹਵਾਨ ਹੁੰਦੇ ਹੋ ਤੇ ਘਰੋਂ ਪਸ਼ੂ ਖਰੀਦ ਸਕਦੇ ਜੇ।
ਹੂੰ ਹੂੰ
ਤੇ ਕੀ ਇਹਦਾ ਗੁਰਦੇਵ ਬਾਈ ਮੁੱਲ ਕੀ ਕਰਦੇ ਆ, ਡਿਮਾਂਡ?
ਭਾਜੀ ਡਿਮਾਂਡ ਇਹਦੀ ਆਪਾਂ ਸੱਠ ਕਰਦੇ ਆ ਤੇ ਸੱਠ ਚੋਂ ਜੇ ਕੋਈ ਵੀਰ ਭਰਾ ਆਪਣਾ ਕੋਈ ਨਹੀਂ ਕਰੂਗਾ ਆਪਾਂ ਤੇ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਅੱਛਾ ਜੀ, ਠੀਕ ਹੈ ਜੀ, ਸੱਠ ਦੇ ਵਿੱਚੋਂ ਜੀ?
ਹਾਂ ਸੱਠ ਚੋਂ ਮਾਣ ਤਾਣ ਹੋ ਜਾਊਗਾ, ਪਚਵੰਜਾ ਹੀ ਛੱਡ ਦਾਂਗੇ, ਚਲੋ ਪਚਵੰਜਾ ਚੋਂ ਕਰ ਦਾਂਗੇ, ਕੋਈ ਨਹੀਂ।
ਹਾਂ ਨਾ ਜਿਹੜੀ,
ਜੇ ਕੋਈ ਆਪਣਾ ਵੀਰ ਭਰਾ ਫੋਨ ਕਰੂਗਾ ਕੋਈ ਤੇ ਕਰ ਦਾਂਗੇ, ਕੋਈ ਨਹੀਂ।
ਠੀਕ ਆ ਜੀ। ਲਓ ਜੀ ਪਚਵੰਜਾ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਸੱਠ ਹਜ਼ਾਰ ਡਿਮਾਂਡ ਵੀਰ ਨੇ ਕੀਤੀ ਆ। ਸੋ ਬਾਕੀ ਚੋ ਕੇ ਪਸਮਾ ਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ ਤੇ ਬਿਲਕੁਲ ਜੀ ਬਿਲਕੁਲ।
ਇਹ ਆਪਣਾ ਦੋ ਟਾਈਮ ਚੋਲੇ ਭਾਵੇਂ ਤਿੰਨ ਚੋਲੇ, ਕੋਈ ਗੱਲ ਨਹੀਂ,
ਸੋ ਇਹ ਜਿਹੜੀ ਦੋਸਤੋ ਵੈੜ ਪਹਿਲੇ ਨੰਬਰ ਤੇ, ਠੀਕ ਆ, ਬਿਲਕੁਲ ਜੀ ਬਿਲਕੁਲ, ਠੀਕ ਆ।
ਕਿਉਂ ਅਗਲੇ ਵੀਰ ਨੇ ਪੈਸੇ ਲਾਉਣੇ ਆ, ਕਿਸੇ ਨੇ ਵੀ ਲਾਉਣੇ ਜਿਸ ਤਰ੍ਹਾਂ ਮਰਜ਼ੀ ਹੈ ਨਾ। ਹਾਂਜੀ,
ਸੋ ਬਾਕੀ ਥਣ ਭਾਂਡੇ ਦੀ ਸਾਫ਼ ਆ, ਵਿੱਥ ਵਿਰਲ ਸੋਹਣੀ ਆ, ਚੌਂ ਥਣਾਂ ਦੀ ਵਿੱਥ ਵਿਰਲ ਤੁਸੀਂ ਆਪ ਦੇਖ ਲਓ, ਠੀਕ ਆ ਜੀ, ਸੋਹਣੀ ਵਿਰ ਵਿਰਲ ਹੈਗੀ ਆ ਤੇ ਥਣ ਵੀ ਪੂਰਾ ਹੱਥੀ ਚਵਾਈ ਵਾਲਾ।
ਬਾਕੀ ਘਰ ਰੱਖਣੀ ਹੋਵੇ ਜੇ ਕਿਸੇ ਨੇ ਤੇ ਉਹਦੇ ਵਾਸਤੇ ਵੀ ਬਹੁਤ ਵਧੀਆ ਵਛੀ ਆ।
ਬਿਲਕੁਲ ਵੀਰ।
ਹੂੰ
ਤੇ ਅਗਲੀ ਵੈੜ ਜਿਹੜੀ ਆਪਣੇ ਕੋਲ ਆ ਵੀਰ,
ਇਹ ਅਗਲੀ ਵਹਿੜ ਆ ਗਈ ਆਪਣੀ, ਇਹ ਦੂਜੇ ਸੂਏ ਜੇ।
ਇਹ ਦੂਜਣ।
ਹਾਂ
ਲਓ ਜੀ ਦੂਜੇ ਸੂਬੇ ਆ, ਦੂਜਾ ਨੰਬਰ ਆ, ਮਗਰ ਵੱਛੀ ਆ, ਫੀਮੇਲ ਕਾਫ,
ਇਹਦੇ ਮਗਰ ਵਛੀ ਆ, ਇਹਦੇ ਮਗਰ ਵਛੀ ਆ, ਟੀਕੇ ਵਾਲੀ ਟੀਕਾ ਲਵਾਇਆ ਸੀ ਡਾਕਟਰ ਨੂੰ ਕਹਿ ਕੇ ਤੇ ਵਧੀਆ ਉਹਨੇ ਟੀਕਾ ਲਾਇਆ ਉਸ ਤਰ੍ਹਾਂ ਵਧੀਆ ਟੀਕਾ।
ਚੰਗੇ ਸੀਮਨ ਦੀ ਮਗਰ ਹੈ।
ਹਾਂ
ਲਓ ਜੀ ਚੰਗੇ ਸੀਮਨ ਦੀ ਮਗਰ ਵੱਛੀ ਆ। ਸੋ ਦੂਜਾ ਸੂਆ ਇਹ ਬੈੜ ਸੂਈ ਆ ਤੇ ਦਿਨ ਕਿੰਨੇ ਕੁ ਦੀ ਹੋ ਗਈ ਬਾਈ ਗੁਰਦੇਵ ਸਿੰਘ ਸੂਈ?
ਇਹ ਦੇਣੇ ਨੂੰ ਲਾ ਲਓ ਕੋਈ ਦਸ ਕੁ ਲਾ ਲਓ ਜਾਂ ਅੱਠ ਲਾ ਲਓ, ਇੱਥੇ ਕੀ ਆ ਜੇ।
ਠੀਕ ਹੈ ਜੀ,
ਨਾੜੂ ਵੀ ਨਾਲ ਹੀ ਸੀ ਮੇਰੇ ਹਿਸਾਬ ਨਾਲ, ਆਵੇ ਨਾਲ ਹੀ ਲੱਗਾ ਅਜੇ ਵੀ, ਆਹ ਵੇਖੋ।
ਹੂੰ ਹੂੰ ਬਿਲਕੁਲ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ ਆਵੇ
ਲਓ ਜੀ ਅੱਠਾਂ ਦਸਾਂ ਦਿਨਾਂ ਦੀ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ।
ਆਹ ਵਿਖਾ ਦਿਓ ਵੀ ਨਾੜੂ ਵੀ ਆਪਣੇ ਨਾਲ ਹੀ ਹੈ, ਕੋਈ ਗੱਲ ਨਹੀਂ।
ਅੱਠ ਦਸ ਕੁ ਦਿਨ ਦੀ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਹਾਂ
ਤੇ ਮਗਰ ਵੱਛੀ ਇਹਦੇ ਦੋਸਤੋ ਜਿਹੜਾ ਬੱਚਾ ਮਗਰ ਵੱਛੀ ਆ, ਫੀਮੇਲ ਕਾਫ, ਆਹ ਦੇਖੋ,
ਹੂੰ
ਠੀਕ ਆ। ਆਹ ਥਣ ਲੇਵਾ। ਤੇ ਕਿੰਨਾ ਕੁ ਦੁੱਧ ਹੁਣ ਆਪਾਂ ਜਿਹੜਾ ਚੋ ਰਹੇ ਇਹਦੇ ਥੱਲੇ ਜੀ ਹੁਣ ਮੌਕੇ ਤੇ?
ਇਹ ਦੁੱਧ ਇਹਦੇ ਮੌਕੇ ਜੇ ਲਾ ਲਓ ਵੀ ਕੋਈ ਬੋਲਾ ਹੀ ਆ ਦਸ ਕੁ ਬਾਰਾਂ ਬਾਰਾਂ ਲੀਟਰ ਤੋਂ ਤਾਂ ਹੀ ਆ।
ਇਹਦੇ ਹੁਣ ਦੁੱਧ ਹੀ ਬਣ ਗਿਆ ਕੋਈ ਦਸਾਂ ਕੁ ਦਿਨਾਂ ਦੀ ਜਾਂ?
ਨਹੀਂ ਦੁੱਧ ਪੂਰਾ ਨਹੀਂ ਅਜੇ, ਮੈਲਾ ਡਈ ਮਾਰਨ ਅਜੇ।
ਅੱਛਾ ਠੀਕ ਆ ਜੀ, ਠੀਕ ਆ।
ਹਾਂ ਜੇ ਮੈਲਾ ਡਈ, ਕਿਉਂ ਆਪਾਂ ਵੰਡ ਵੁੰਡ ਤੁਹਾਨੂੰ ਪਤਾ ਫਿਰ ਹਿਸਾਬ ਨਾਲ ਹੀ ਪੈਂਦਾ ਆਪਣੇ ਕੋਈ ਨਾ, ਫਿਰ ਘਰਾਂ ਵਾਲਿਆਂ ਕੋ ਕਿੱਥੇ ਪੈਂਦਾ।
ਹੂੰ ਹੂੰ ਆ ਨਾਰਮਲ ਜੀ ਸੇਵਾ ਤੇ ਬਾਰਾਂ ਚੌਦਾਂ ਕੇ ਬਾਰਾਂ ਕੇ ਦੁੱਧ?
ਹਾਂ ਨਹੀਂ, ਬਾਰਾਂ ਤੋਂ ਪਲੱਸ ਆ, ਕਿਉਂ ਆਪਾਂ ਉਹਨਾਂ ਹੀ ਦੱਸਣਾ ਜਿੰਨਾ ਕੁ ਚਵਾ ਦੇਣਾ, ਫਿਰ ਕੱਲ ਨੂੰ ਅਗਲਾ ਅਗਲੀ ਦੂਰੋਂ ਕੋਈ ਆਉਂਦਾ ਵੀ ਆ ਵੀਰ ਭਰਾ ਆਪਣਾ ਸੱਜਣ, ਕਿਉਂ ਬਾਅਦ ਚਵਾਉਣਾ ਵੀ ਪੈਂਦਾ ਵਾ, ਫਿਰ ਵੱਧ ਦੱਸ ਦਈਏ ਤੇ ਫਿਰ ਆਪਣਾ
ਬਾਰਾਂ ਤੋਂ ਪਲੱਸ ਆ। ਬਿਲਕੁਲ ਜੀ, ਬਿਲਕੁਲ ਵੀਰ, ਬਿਲਕੁਲ, ਉਹਨਾਂ ਚਬਾਉਣਾ ਵੀ ਪੈਂਦਾ ਜਿੰਨਾ ਦੱਸੀਏ ਤੇ। ਠੀਕ ਆ। ਹਾਈਟ ਕੱਦ ਦੋਸਤੋ ਸੋਹਣੇ ਹਾਈਟ ਕੱਦ ਦੇ ਵਿੱਚ ਆ, ਨਸਲ ਜਾਤ ਵਾਲੀ ਆ ਪੂਰੀ, ਉੱਚੇ ਕੱਦ ਕਾਠ ਦੇ ਵਿੱਚ ਆ, ਕੋਈ ਠੀਕ ਆ ਜੀ ਸਮੱਧਰ ਜੀ ਨਹੀਂ ਹੈਗੀ ਗੀ ਜਾਂ ਮੀਡੀਅਮ ਨਹੀਂ ਗੀ, ਮੀਡੀਅਮ ਤੋਂ ਪਲੱਸ ਆ।
ਉੱਦਾਂ ਇਹ ਆ ਵੀ ਅਸੀਂ ਪਹਿਲੇ ਸੂਏ ਜਦੋਂ ਇਹਦੇ ਕੋਲ ਚੋਇਆ ਇਹ ਦੁੱਧ ਅਠਾਰਾਂ ਤੋਂ ਪਲੱਸ ਹੀ ਚੋਇਆ ਇਹ।
ਅੱਛਾ ਜੀ, ਠੀਕ ਆ।
ਹਾਂ
ਆ ਲਓ, ਤੇ ਪਹਿਲਾ ਸੂਬੇ ਵੀ ਆਪਣੇ ਕੋਲ ਹੀ ਸੀ ਹਨਾ, ਹੁਣ ਦੂਜਾ ਸੂਆ।
ਹੂੰ ਬਾਕੀ ਉਹ ਵੀ ਕੋਈ ਗੱਲ ਨਹੀਂ ਐ, ਠੰਡੀ ਆ ਗਾਈ ਮੱਛੀ, ਕੋਈ ਇਦਾਂ ਦੀ ਗੱਲਬਾਤ ਨਹੀਂ।
ਹਾਂ, ਤੇ ਥਣ ਵੀ ਪੂਰਾ ਮੈਨੂੰ ਲੱਗਦਾ ਵੀ ਲੰਬਾਈ ਦੇ ਵਿੱਚ ਲੰਬਾ ਥਣ।
ਥਣ ਵੀ ਪੂਰਾ ਵਧੀਆ ਥਣ ਆ, ਇਹ ਕੋਈ ਭੂਰ ਛੱਟਾ ਕੋਈ ਨਹੀਂ ਹੈਗਾ ਇਦਾਂ ਦਾ।
ਆਹ ਦੇਖੋ ਜੀ,
ਉਦਾਂ ਦੇ ਘਰ ਹੀ ਰੱਖੀ ਜਾਣੀਆਂ ਸੀ ਤੇ ਪਰ ਹੁਣ ਬਾਹਰ ਦਾ ਕਰਕੇ ਫਿਰ ਆਖੀਦਾ ਵੀ ਚਲੋ ਮਗਰ ਸਾਂਭੀਆਂ ਨਹੀਂ ਜਾਂਦੀਆਂ।
ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਵੈੜ ਚੰਗੀ ਆ, ਠੀਕ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਦੂਜਾ ਸੂਆ ਸੂਈ ਆ, ਪਹਿਲਾਂ ਵੀ ਪਹਿਲੇ ਸੂਏ ਵੀਰ ਉਹਨਾਂ ਨੇ ਬਿਲਕੁਲ ਘਰੇ ਚਵਾਈ ਇਹਦੀ ਕੀਤੀ ਆ। ਸੋ ਅੱਗੇ ਜਿਹੜਾ ਵੀਰ ਕੋਈ ਚੰਗੀ ਸੇਵਾ ਕਰ ਲੂਗਾ ਦੋਸਤੋ, ਦੁੱਧ ਤੁਸੀਂ ਪੰਦਰਾਂ ਤੋਂ ਪਲੱਸ ਵੀ ਲੈ ਸਕਦੇ ਜੇ, ਠੀਕ ਆ।
ਬਾਕੀ ਦੁੱਧ ਸੇਵਾ ਦਾ ਜਿੰਨਾ ਕੋ ਵੰਡ ਪਾ ਲੂਗਾ ਉਹਨਾਂ ਹੀ ਦੁੱਧ।
ਤੇ ਠੀਕ ਆ, ਸੋ ਬੱਚਾ ਮਗਰ ਵੱਛੀ ਆ, ਮਗਰ ਵੱਛੀ ਵੀ ਪੂਰੀ ਜਾਤ ਵਾਲੀ ਆ।
ਹੂੰ ਹੁਣ ਬੱਚੇ ਨੂੰ ਵੀ ਛੱਡੀਦਾ, ਇੱਕ ਥਣ ਬੱਚੇ ਨੂੰ ਛੱਡ ਦਈਦਾ ਵਾ।
ਆਹ
ਤੇ ਬਾਕੀ ਆਪਣਾ
ਠੀਕ ਆ ਜੀ। ਤੇ ਕਿੰਨਾ ਮੁੱਲ ਬਾਈ ਗੁਰਦੇਵ ਦਾ ਰਹੂਗਾ?
ਬਾਜੀ ਮੁੱਲ ਇਹਦਾ ਆਪਾਂ ਪੈਂਹਠ ਕਰਦੇ ਆ, ਤੇ ਜੇ ਕੋਈ ਵੀਰ ਭਰਾ ਆਊ ਤੇ ਕੋਈ ਨਹੀਂ ਮਾਨਤਾਨ ਹੋ ਜੂ, ਸੱਠ ਦੀ ਛੱਡ ਦਾਂਗੇ।
ਅੱਛਾ ਜੀ, ਸੱਠ ਦੀ।
ਹਾਂ ਤੇ ਚਲੋ ਜੇ ਕੋਈ ਵੀਰ ਭਰਾ ਹੋਰ ਆਊ ਤੇ ਆਪਾਂ ਹੋਰ ਮਾਨਤਾਨ ਕਰਾਂਗੇ ਵੀਰ ਦਾ, ਕੋਈ ਗੱਲ ਨਹੀਂ।
ਠੀਕ ਹੈ ਜੀ, ਸੱਠ ਦੇ ਵਿੱਚੋਂ ਵੀ, ਸੱਠ ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋ ਜਾਊਗਾ ਜਿਹੜਾ ਕੋਈ ਵੀਰ ਆਊਗਾ, ਠੀਕ ਆ।
ਹਾਂਜੀ ਤੇ ਬਾਕੀ ਇਹ ਮੈਂ ਠੰਡੀਆਂ ਵਾ, ਕੋਈ ਇਦਾਂ ਦੀ ਗੱਲਬਾਤ ਨਹੀਂ।
ਸੋ ਹਾਂ, ਮਗਰ ਵੱਛੀ ਆ, ਫੀਮੇਲ ਕਾਫ ਆ।
ਇਹਦੇ ਮਗਰ ਵੱਛੀ ਹਾਂ,
ਸੋ ਥਣ ਲੇਵਾ ਤੁਸੀਂ ਦੇਖ ਹੀ ਲਿਆ, ਥਣ ਲੇਵੇ ਦੀ ਵੀ ਚੰਗੀ ਆ,
ਥਣ ਪੂਰਾ ਵਧੀਆ ਮੋਟਾ ਥਣ ਲੱਗਾ ਥੱਲੇ।
ਮੁੱਠੀ ਥਣ ਪੂਰਾ, ਰੁੱਗ ਰੁੱਗ ਥਣ।
ਹੂੰ
ਤੇ ਦੁੱਧ ਚੰਗੀ ਸੇਵਾ ਦੋਸਤੋ ਕਰ ਲਓਗੇ, ਬਾਰਾਂ ਤੋਂ ਪਲੱਸ ਜਿੰਨਾ ਮਰਜ਼ੀ ਤੁਸੀਂ ਚੋ ਲਿਓ। ਫਿਲਹਾਲ ਕੋਈ ਤਸੱਲੀ ਕਰਕੇ ਲੈ ਕੇ ਜਾਊਗਾ ਤੇ ਬਾਰਾਂ ਕਿਲੋ ਆ
ਤਸੱਲੀ ਕਰਕੇ ਆਪਣਾ ਦੋ ਟਾਈਮ ਚੋਵੇ ਅਗਲਾ, ਤਿੰਨ ਟਾਈਮ ਚੋਲੇ।
ਬਿਲਕੁਲ। ਤੇ ਅਗਲੀ ਵੈੜ ਵੀਰ ਗੁਰਦੇਵ ਆਪਣੇ ਕੋਲ ਆ ਗਈ ਹੈ।
ਭਾਜੀ ਅਗਲੀ ਵੈੜ ਇਹ ਵੀ ਦੂਜੇ ਸੂਏ ਜੇ, ਇਹ ਵੀ ਦੂਜੇ ਸੂਏ ਆ ਤੇ ਇਹਦੇ ਮਗਰ ਵੱਛੀ ਵੇਖੋ ਤੁਸੀਂ, ਇਹ ਵੱਛੀ ਪੰਜ ਹਜ਼ਾਰ ਦੀ ਆ।
ਅੱਛਾ ਜੀ, ਲਓ ਜੀ, ਠੀਕ ਆ। ਲਓ ਜੀ, ਮਗਰ ਵੱਛੀ ਵੀ ਪੂਰੀ ਸੋਹਣੀ ਆ, ਠੀਕ ਆ ਜੀ, ਨਸਲ ਬਰੀਡ ਦੀ ਆ।
ਹਾਂ ਪੂਰੀ ਵਧੀਆ ਵੱਛੀ ਆ, ਇਹਦੇ ਫਾਰਮ ਵਾਲੀ ਵੱਛੀ ਆ ਪੂਰੀ।
ਲਓ, ਇਹ ਪਹਿਲੇ ਪਹਿਲੇ ਸੂਏ ਆਪਾਂ ਮਤਲਬ ਕਿ ਚੋਈਆਂ ਹੋਈਆਂ ਨੇ ਆਪਣੇ ਘਰੇ, ਠੀਕ ਆ।
ਹਾਂਜੀ ਹਾਂਜੀ ਤੇ ਇਹਨੂੰ ਵੀ ਦਿਨ ਕੋਈ ਬਾਰਾਂ ਕੁ ਹੋ ਹੀ ਗਏ, ਦਸ ਅੱਠ ਨੌ ਇੱਥੇ ਹੋ ਹੀ ਗਏ ਲਾਗੇ ਬੰਨੇ, ਇਹ ਦੋ ਚਾਰ ਦਿਨਾਂ ਦਾ ਹੀ ਫਰਕ ਆ, ਜ਼ਿਆਦਾ ਨਹੀਂ ਇਹਨਾਂ।
ਇਹਨੂੰ ਦਿਨ ਕਿੰਨੇ ਕੁ ਹੋ ਗਏ ਆ? ਅੱਗੜ ਪਿੱਛੜ ਸੂਈਆਂ।
ਹਾਂਜੀ ਹਾਂਜੀ
ਲਓ ਜੀ, ਕੋਈ ਦਸਾਂ ਬਾਰਾਂ ਦਿਨਾਂ ਦਾ ਤੁਸੀਂ ਆਈਡੀਆ ਰੱਖ ਕੇ ਸੌਦਾ ਕਰ ਸਕਦੇ ਜੇ ਦੋਸਤੋ।
ਹੂੰ
ਦੂਜਾ ਸੂਆ ਸੂਈ ਆ ਤੇ ਆਹ ਥਣ ਆ ਵੱਛੀ ਦਾ। ਤੇ ਦੁੱਧ ਵੀਰ ਹੁਣ ਇਹਦੇ ਥੱਲੇ ਆਪਾਂ ਕਿੰਨਾ ਕੁ ਚੋਇਆ?
ਥਣ ਭਾਜੀ ਦੁੱਧ ਇਹਦੇ ਥੱਲੇ ਵੀ ਇੰਨਾ ਕੁ ਹੈਗਾ ਵਾ, ਉਸ ਤਰ੍ਹਾਂ ਹੈ ਤੇ ਵੱਧ ਆ, ਅਠਾਰਾਂ ਪਲੱਸ ਆ ਵੱਛੀਆਂ ਦੇ, ਤੇ ਕਿਉਂ ਦੁੱਧ ਦਾ ਕਰਕੇ ਆਪਾਂ ਪਾਉਣਾ, ਦੁੱਧ ਦਾ ਕਰਕੇ ਲਈਆਂ ਸੀ ਤੇ ਤਾਂ ਕਰਕੇ ਫਿਰ ਇਹਦਾ ਵੀ ਅਠਾਰਾਂ ਪਲੱਸ ਹੁਣ ਜੇ ਵੀ ਬੌਲਾ ਹੀ ਆ, ਜੇ ਕੋਈ ਬਾਰਾਂ ਤੋਂ ਤਾਂ ਹੀ ਹੁਣ ਹੋਊਗਾ, ਘੱਟ ਨਹੀਂਗਾ।
ਹਾਂ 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 ਹਾਂ, ਠੀਕ ਹੈ।
ਨਾਲ ਬੱਚੇ ਨੂੰ ਵੀ ਛੱਡੀਦਾ ਵਾ, ਕਿਉਂ ਵੱਛੀ ਚੰਗੀ ਆ ਤੇ ਆਖੀਦਾ ਵੱਛੀ ਚਲੋ ਪਾਲ ਲੂਗਾ ਕੋਈ ਫਾਰਮ ਵਾਲਾ ਲੈ ਜਾਂਦਾ।
ਹੂੰ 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 ਲਓ ਜੀ, ਲਓ ਵੀ ਦੋਸਤੋ, ਦੋਵੇਂ ਵਹਿੜਾਂ ਦੇ ਥੱਲੇ, ਦੋਵੇਂ ਵੱਛੀਆਂ ਥੱਲੇ ਮਗਰ ਵੱਛੀਆਂ ਨੇ।
ਹੂੰ
ਇੱਕ ਜਿਹੜੀ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਦਿਖਾਈ ਉਹਦੇ ਮਗਰ ਮੇਲ ਕਾਫ ਆ, ਬਾਕੀ ਦੋ ਵਹਿੜਾਂ ਦੇ ਥੱਲੇ ਬੱਚੇ ਜਿਹੜੇ ਫੀਮੇਲ ਕਾਫ ਨੇ। ਤੇ ਵੱਛੀਆਂ ਵੀ ਚੰਗੇ ਸੀਮਨ ਵੀਰ ਨੇ ਭਰਵਾਏ ਆ।
ਹੂੰ
ਆਹ ਦੇਖੋ ਜੀ, ਥਣ ਥੁਣ ਦਾ ਪੂਰਾ ਮੁੱਠੀ ਵਿੱਚ ਆ ਜਾਂਦਾ ਹਨਾ।
ਥਣ ਥੁਣ ਪੂਰਾ ਵਧੀਆ, ਚਵਾਈ ਦੇ ਵਿੱਚ ਚੰਗੀ ਆ, ਚਵਾਈ ਵੱਲੋਂ ਨਹੀਂ ਕੋਈ ਗੱਲ।
ਹੂੰ
ਹੂੰ
ਆਹ ਦੇਖੋ ਜੀ।
ਥਣ ਵਿਰਲ ਪੂਰਾ ਵਾ, ਨਾ ਧਾਰ ਬਾਹਰ ਜਾਵੇ ਤੇ ਪੂਰਾ, ਕੋਈ ਭੂਰ ਨਹੀਂ, ਕੋਈ ਇਦਾਂ ਦੀ ਗੱਲ ਨਹੀਂ।
ਜੀ। ਲਓ ਵੀ ਭਰਾਵੋ, ਵਹਿੜਾਂ ਥੱਲੇ ਦੁੱਧ ਵੀਰ ਨੇ ਜਿੰਨਾ ਦੱਸਿਆ ਉਹਦੀ ਨਰਖ ਪਰਖ ਤੁਸੀਂ ਕਰਨੀ ਆ। ਅੱਗੇ ਚੰਗੀ ਸੇਵਾ ਤੇ ਦੁੱਧ ਵੱਧ ਜਾਣਗੀਆਂ, ਬਿਲਕੁਲ ਤਾਜ਼ੀਆਂ ਸੂਈਆਂ ਨੇ।
ਬਾਕੀ ਆ ਆਪਣੀ ਸੋਚ ਵਿਚਾਰ ਕੇ ਅਗਲੇ ਨੇ ਖੜਨੀ ਆ।
ਲਓ ਵੀ ਦੋਸਤੋ, ਇਹ ਤਿੰਨ ਵਹਿੜਾਂ ਵੀਰ ਦੇ ਕੋਲੇ ਵਿਕਾਊ ਆ, ਠੀਕ ਆ ਜੀ। ਤੇ ਬਾਕੀ ਆਓ ਆਪਦੀ ਤਸੱਲੀ ਕਰੋ ਤੇ ਰੇਟ ਇਹਦਾ ਵੀਰ ਜੀ ਜ਼ਰੂਰ ਦੱਸ ਦਈਏ ਕਿੰਨਾ ਮੁੱਲ ਕਰੇਗਾ।
ਭਾਜੀ ਰੇਟ ਇਹਦਾ ਪਚਵੰਜਾ ਹਜ਼ਾਰ ਆ ਤੇ ਪੰਜਾਹ ਦੀ ਦੇ ਦਾਂਗੇ।
ਹਾਂ, ਪੰਜਾਹ ਦੀ।
ਹਾਂ,
ਠੀਕ ਹੈ ਜੀ, ਹੋਰ ਹੋ ਜਾਊਗਾ ਥੱਲੇ ਮਾਨਤਾਨ।
ਹੋਰ ਹੋ ਜੂ ਕੋਈ ਨਹੀਂ, ਜੇ ਕੋਈ ਵੀਰ ਭਰਾ ਆਊਗਾ ਤੇ ਕੋਈ ਆਪਣਾ ਤਸੱਲੀ ਕਰਕੇ ਚੋ ਕੇ ਜਿੱਦਾਂ ਮਰਜ਼ੀ ਵੇਖੇ, ਕੋਈ ਗੱਲ ਨਹੀਂ, ਤੇ ਕੋਈ ਨਹੀਂ, ਹੋਰ ਹੋ ਜੂ ਮਾਨਤਾਨ ਪੰਜਾਹ ਚੋਂ ਹੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਭਰਾ। ਲਓ ਜੀ, ਪੰਜਾਹ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋ ਜਾਊਗਾ।
ਹੂੰ
ਮਗਰ ਵੱਛੀ ਆ, ਵੱਛੀ ਵੀ ਕੋਈ ਵੀਰ ਸ਼ੌਂਕ ਨਾਲ ਸਾਂਭੇਗਾ, ਠੀਕ ਆ।
ਵੱਛੀ ਪੰਜ ਹਜ਼ਾਰ ਦੀ ਹੋਣੀ ਇਹਦੀ ਤੇ ਵੱਛੀ ਬਹੁਤ ਵਧੀਆ ਵਾ।
ਸੋ ਬਹੁਤ ਸੋਹਣੀ ਖੂਬਸੂਰਤ ਮਗਰ ਵੱਛੀ ਆ।
ਹੂੰ
ਤੇ ਵਹਿੜਾਂ ਦੋਸਤੋ ਸਾਰੀਆਂ ਚੰਗੀਆਂ ਨੇ, ਘਰੇਲੂ ਬਿਲਕੁਲ ਪਰਿਵਾਰ ਦੇ ਕੋਲ, ਘਰੇਲੂ ਵੀਰਾਂ ਦੇ ਕੋਲ ਜਿਹੜੀਆਂ ਇਹ ਵਹਿੜਾਂ ਨੇ, ਠੀਕ ਆ।
ਹੂੰ
ਸੋ ਬਹੁਤ ਚਾਹਵਾਨ ਵੀਰ ਹੁੰਦੇ ਆ ਵੀ, ਠੀਕ ਆ ਜੀ।
ਹੂੰ
ਬਿਲਕੁਲ ਘਰੋਂ ਪਸ਼ੂ ਖਰੀਦਣਾ ਚਾਹੁੰਦੇ ਹੋ, ਪਿਛਲੇ ਸੂਬੇ ਦਾ ਰਿਕਾਰਡ ਤੁਹਾਨੂੰ ਮਿਲ ਜੂਗਾ। ਪਿਛਲੇ ਸੂਬੇ ਆਪਣੇ ਹੱਥੀਂ ਜਿਹੜੀ ਚਵਾਈ ਕੀਤੀ ਆ ਇਹਨਾਂ ਪਸ਼ੂਆਂ ਦੀ, ਤੇ ਬਿਲਕੁਲ ਭਰੋਸੇਯੋਗ ਆ। ਨਰਕ ਪਰਖ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਆ, ਘਰ ਆਣ ਕੇ।
ਬਸ ਬਾਕੀ ਆਪਣੀ ਤਸੱਲੀ ਕਰਕੇ ਖੜਨੀ ਗਾਹਕ ਨੇ ਵੀ ਜਿਹਨੇ ਵੀ ਆਉਣਾ।
ਤੇ ਇੱਕ ਗੁਰਦੇਵ ਭਾਈ ਆਪਣੇ ਕੋਲ ਗੱਡੀ ਸੀ ਵਿਕਾਊ।
ਇੱਕ ਆਪਣੇ ਕੋਲ ਗੱਡੀ ਵੀ ਆ ਤੇ ਉਹ ਵੀ ਵਿਖਾ ਦਿੰਨੇ।
ਅੱਛਾ ਜੀ, ਉਹ ਦਿਖਾ ਦਈਏ। ਇੰਡੀਗੋ ਜਿਹੜੀ ਦੋਸਤੋ ਸੀ ਐਸ ਗੱਡੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਤੇ ਮਾਡਲ ਵੀਰ ਤੋਂ ਪੁੱਛ ਲਾਂਗੇ।
ਯੈਸ
ਪੂਰੀ ਕੰਡੀਸ਼ਨ ਤੁਹਾਨੂੰ ਆਪਾਂ ਇਸ ਗੱਡੀ ਦੀ ਆਲ ਰਾਊਂਡ ਤੋਂ ਦਿਖਾ ਦੇਣੀ ਆ, ਸਟਾਰਟ ਕਰਕੇ ਵੀ ਦਿਖਾ ਦਾਂਗੇ, ਠੀਕ ਹੈ ਜੀ। ਸੋ ਏਸੀ, ਹੀਟਰ, ਓਵਰਆਲ ਜਿੰਨੇ ਫੰਕਸ਼ਨ ਹੈਗੇ ਦੋਸਤੋ ਆਪਾਂ ਸਾਰੇ ਵੀਰ ਤੋਂ ਪੁੱਛ ਲਾਂਗੇ ਵੀ ਪ੍ਰੋਪਰ ਚੱਲਦੇ ਆ, ਠੀਕ ਆ ਜੀ। ਕੰਡੀਸ਼ਨ ਵਾਈਜ਼ ਤੇ ਮਾਡਲ ਵਾਈਜ਼ ਪੂਰੀ ਆਪਾਂ ਡਿਟੇਲ ਆਪਾਂ ਵੀਰ ਤੋਂ ਲੈ ਲੈਂਦੇ ਹਾਂ, ਗੁਰਦੇਵ ਸਿੰਘ ਤੋਂ। ਗੁਰਦੇਵ, ਇਹ ਦੱਸ ਦਈਏ ਵੀ ਇਹ ਵੀ ਆਪਣੇ ਬਿਲਕੁਲ ਹੱਥੀਂ ਚੱਲੀ ਹੋਈ ਆ, ਕਿੰਨਾ ਕੁ ਟਾਈਮ ਚਲਾਈ ਹੈ?
ਭਾਜੀ ਆਪਣੇ ਹੱਥੀਂ ਚੱਲੀ, ਆਪਾਂ ਲਈ ਸੀ ਇਹਨੂੰ ਹੋ ਗਏ ਚਾਰ ਸਾਲ ਹੋ ਗਏ ਲਈ ਨੂੰ, ਤੇ ਫਿਰ ਵਧੀਆ ਚੱਲਦੀ ਸੀ ਤੇ ਆਪਾਂ ਆਖਿਆ ਵੀ ਚਲੋ ਕੋਈ ਨਹੀਂ ਹੈ ਨਾ, ਰੱਖ ਛੱਡਦੇ ਆ ਅਜੇ ਵੀ।
ਅੱਛਾ ਜੀ,
ਤੇ ਹੁਣ ਫੋਰਨ ਜਾਣਾ ਫਿਰ ਬਾਹਰ, ਤੇ ਮੈਂ ਕਿਹਾ ਚੱਲ ਦੋ ਸਾਲ ਲੱਗ ਜਾਣੇ ਆ ਤੇ ਖਲੋਤੀ ਰਹਿਣੀ ਆ।
ਬਿਲਕੁਲ ਆ ਖੜੀ ਰਹਿਣੀ ਗੱਡੀ ਇੱਥੇ ਫਿਰ।
ਤੇ ਅੱਗੇ ਵੀ ਜ਼ਿਆਦਾ ਖਲੋਤੀ ਰਹੀ, ਉਸ ਤਰ੍ਹਾਂ ਮੈਂ ਬਾਹਰ ਹੀ ਰਿਹਾ ਜ਼ਿਆਦਾ ਤਕਰੀਬਨ, ਤੇ ਫਿਰ ਇਹ ਖਲੋਤੀ ਰਹੀ ਆ।
ਹਾਂ ਹਾਂ।
ਤੇ
ਸੋ ਬਾਕੀ ਨਾਲੇ ਇੱਕ ਡੀਜ਼ਲ ਗੱਡੀ ਆ ਵੀ ਥੋੜੀ ਚੱਲਦੀ ਰਵੇ ਤੇ ਚੰਗੀ ਆ।
ਡੀਜ਼ਲ ਗੱਡੀ ਹਾਂ ਚੱਲਦੀ ਰਵੇ ਤੇ ਵਧੀਆ ਰਹਿੰਦੀ ਆ, ਤਾਂ ਕਰਕੇ ਫਿਰ ਆਪਾਂ ਆਖਿਆ ਵੀ ਹੈਗੀ ਜੇ ਟਾਟਾ ਦੀ ਗੱਡੀ ਆ, ਇੰਡੀਗੋ ਸੀ ਐਸ ਆ ਤੇ ਬਾਰਾਂ ਮਾਡਲ ਆ ਤੇ ਤੇਰਾਂ 'ਚ ਇਹਦੀ ਆਰ ਸੀ ਬਣੀ ਆ ਤੇ ਆਪਣੇ ਨਾਂ ਆ ਗੱਡੀ।
ਆ ਤੇ ਆ ਹਾਂਜੀ, ਤੇਰਾਂ ਚ ਰਜਿਸਟਰਡ ਹੋਈ ਹੈ ਨਾ ਜੀ। ਨਾਮ ਆਪਣੇ ਆ।
ਹਾਂਜੀ ਹਾਂਜੀ ਆਵੇ।
ਠੀਕ ਆ ਜੀ। ਲਓ ਜੀ, ਸੋ ਵੀਰ ਗੁਰਦੇਵ ਸਿੰਘ ਦੇ ਦੋਸਤੋ ਨਾਮ ਆ, ਠੀਕ ਆ ਜੀ। ਸੈਕਿੰਡ ਓਨਰ ਹੀ ਆਪਾਂ।
ਹੂੰ ਸੈਕਿੰਡ ਸੈਕਿੰਡ
ਆ ਬਾਕੀ ਦੋਸਤੋ ਮੈਂਸ਼ਨ ਵੀ ਵਿੱਚ ਕੀਤਾ, ਆਪਾਂ ਤੁਹਾਨੂੰ ਮੋਟੇ ਤੌਰ ਤੇ ਦੱਸ ਦਿੰਦੇ ਆ। ਇੰਜਨ ਚੈਸੀ ਨੰਬਰ ਤੁਸੀਂ ਆਣ ਕੇ ਮਿਲਾ ਲਿਓ। ਤੇ ਗੁਰਦੇਵ ਸਿੰਘ ਵੀਰ ਦਾ ਨਾਮ ਆ, ਠੀਕ ਆ ਜੀ।
ਬਸ ਬਸ।
ਤੇ ਵਿਲੇਜ ਕੱਲੇ ਪਿੰਡ ਹੈਗਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਡਿਸਟ੍ਰਿਕਟ ਸ੍ਰੀ ਤਰਨਤਾਰਨ ਸਾਹਿਬ।
ਤਰਨ ਤਾਰਨ ਸਾਹਿਬ।
ਤੇ ਬਾਕੀ ਮੈਨੂਫੈਕਚਰ ਡੇਟ ਵੀ ਉੱਪਰ ਦੋ ਹਜ਼ਾਰ ਬਾਰਾਂ ਤੇ ਰਜਿਸਟਰਡ ਜਿਹੜੀ ਦੋਸਤੋ ਤੇਰਾਂ ਦੇ ਵਿੱਚ ਇਸ਼ੂ ਹੋਈ ਆ, ਠੀਕ ਆ।
ਤੇਰਾਂ ਚ ਹੋਈ ਹੈ। ਹੂੰ
ਤੇ ਫਿਊਲ ਜਿਹੜਾ ਬਿਲਕੁਲ ਡੀਜ਼ਲ ਹੈ ਨਾ ਜੀ?
ਡੀਜ਼ਲ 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 ਤੇ ਐਵਰੇਜ ਚੰਗੀ ਇਹਨਾਂ ਦੀ, ਕਿਉਂ ਟੈਕਸੀ ਵੀ ਚੱਲੀਆਂ ਨਾ ਗੱਡੀਆਂ ਇਹ ਵਾਹਵਾ ਹੀ।
ਡੀਜ਼ਲ ਆ। ਅੱਛਾ ਜੀ, ਠੀਕ ਆ।
ਹਾਂਜੀ, ਤੇ ਮੈਂ ਤੇ ਮੈਂ ਤੇ ਇਹਨੂੰ ਸ਼ਿਮਲੇ ਸ਼ਿਮਲੇ ਮਨਾਲੀ ਇੱਧਰ ਸਾਰੇ ਲੈ ਗਿਆ, ਕੋਈ ਗੱਲ ਨਹੀਂ ਹੋਈ ਇਦਾਂ ਦੀ।
ਲੋਕਲ ਹੀ ਆਪਣੇ ਅੰਮ੍ਰਿਤਸਰ 'ਚ? ਅੱਛਾ ਅੱਛਾ ਅੱਛਾ, ਮਤਲਬ ਟੂਰ ਪੂਰੇ ਕੱਢੇ ਹੋਏ ਆ ਸਾਰੇ ਪਾਸੇ।
ਹਾਂਜੀ, ਪੂਰੇ ਕੱਢੇ ਆਪਾਂ ਕੇ।
ਅੱਛਾ ਅੱਛਾ ਜੀ।
ਤੇ ਬਾਕੀ ਇਹ ਆ ਵੀ ਇਹਦੀ ਬੈਟਰੀ ਆਪਾਂ ਨਵੀਂ ਰਖਾਈ ਆ, ਤੇ ਬੈਟਰੀ ਦਾ ਕਾਰਡ ਵੀ ਆਪਣੇ ਕੋਲ ਜੇ ਹੈਗਾ, ਸਾਲ ਨਹੀਂ ਹੋਇਆ ਅਜੇ ਰੱਖੀ ਨੂੰ।
ਹੂੰ, ਆ ਜਾਓ ਜੀ।
ਹੂੰ
ਲਓ ਵੀ ਦੋਸਤੋ, ਠੀਕ ਆ। ਤੇ ਲਾਈਵ ਫਾਸਟ ਦੀ ਜਿਹੜੀ ਬੈਟਰੀ ਆ, ਪੂਰੀ ਗਰੰਟੀ ਕਾਰਡ ਵੀਰ ਦੇ ਕੋਲ ਆ।
ਹਾਂਜੀ,
ਮੈਨੂੰ ਤਾਂ ਦੋ ਹਜ਼ਾਰ ਬਾਈ 'ਚ ਹੀ ਰਖਾਈ ਸੀਗੀ ਤੇ।
ਹਾਂ, ਬਾਕੀ ਆ ਬਾਈ ਚ ਰਖਾਈ ਸੀ, ਬਾਈ ਦੇ ਕਿੰਨੇ ਮਹੀਨੇ ਰਖਾਈ ਸੀ।
ਠੀਕ ਆ ਜੀ। ਸੋ ਟਰਬੋ ਹੈ ਨਾ ਜੀ?
ਟਰਬੋ, ਹਾਂਜੀ,
ਹੂੰ, ਸੋ ਟਰਬੋ ਆ ਦੋਸਤੋ, ਬਿਲਕੁਲ ਇੰਡੀਗੋ ਸੀ ਐਸ। ਜਿਹੜੇ ਵੀਰਾਂ ਨੇ ਗੱਡੀਆਂ ਚਲਾਈਆਂ ਨੇ ਨਾਰਮਲੀ ਉਹਨਾਂ ਸਾਰਿਆਂ ਨੂੰ ਪਤਾ। ਐਲ ਐਸ ਵੀ ਆਉਂਦੀਆਂ ਰਹੀਆਂ ਗੱਡੀਆਂ ਵੱਡੀ ਡਿੱਗੀਆਂ ਵਾਲੀਆਂ, ਠੀਕ ਆ ਜੀ।
ਬਸ ਬਸ। ਨਹੀਂ, ਇਹ ਟੀ ਡੀ I engine ਆ ਇਹਨਾਂ ਦੇ, ਟੀ ਡੀ I engine ਆ।
ਇਹ ਟੀ ਡੀ I ਹੈ ਨਾ? ਠੀਕ ਆ ਜੀ, ਟਾਟਾ ਦੀ ਆ ਇੰਡੀਗੋ ਸੀ ਐਸ।
ਹੂੰ ਹੂੰ ਇੰਜਣ ਉਂਜਣ ਐ ਓਕੇ ਆ, ਕੋਈ ਗੱਲਬਾਤ ਨਹੀਂ ਅਜੇ ਤੇ, ਚਲੋ ਚੱਲੀ ਜਾਂਦੀ ਬੜੀ ਸੋਹਣੀ।
ਇੰਜਨ ਉਂਜਨ ਵਧੀਆ, ਓਕੇ ਰਿਪੋਰਟ। ਠੀਕ ਆ। ਸੋ ਬਾਕੀ ਤੁਸੀਂ ਆਹ ਕੰਡੀਸ਼ਨ ਵੇਖ ਸਕਦੇ ਹੋ, ਠੀਕ ਆ ਜੀ।
ਤੇ ਹੂੰ ਬਾਕੀ ਦੇ ਆਪਾਂ ਟਾਇਰ ਚਾਰੇ ਨਵੇਂ ਪਵਾਏ ਆ, ਤੇ ਕੋਈ ਨਹੀਂ ਲੀਕਿੰਗ ਹੈਗੀ ਇਹਦੀ ਜੀ।
ਬਿਲਕੁਲ ਜੀ, ਕੋਈ ਲੀਕਿੰਗ ਨਹੀਂ, ਕੋਈ ਚੀਕਿੰਗ ਨਹੀਂ ਗੀ। ਤੇ ਆਹ ਦੇਖੋ ਜੀ,
ਲੀਕਿੰਗ ਲੂਕਿੰਗ ਕਿਉਂ, ਆਪਾਂ ਪੈਸੇ ਪੂਸੇ ਪੂਰੇ ਐਂ ਲਾ ਕੇ ਰੱਖੇ ਤੇ ਕੋਈ ਗੱਲ ਨਹੀਂ ਇਦਾਂ ਦੀ।
ਬਿਲਕੁਲ।
ਤੇ ਟਾਇਰ ਚਾਰੇ ਨਵੇਂ, ਸ਼ੌਕਰ ਚਾਰੇ ਨਵੇਂ ਇਹਦੇ, ਸ਼ੌਕਰ ਵੀ ਚਾਰੇ ਨਵੇਂ।
ਹੂੰ, ਸੀਐਟ ਦੇ ਟਾਇਰ ਆ। ਇਹ ਕਿੰਨੇ ਕੁ ਟਾਈਮ ਹੋ ਗਿਆ ਆਪ ਨੂੰ ਟਾਇਰ ਚੜਾਏ ਨੂੰ?
ਹਾਂ, ਸੀਏਟ ਦੇ ਭਾਜੀ ਟਾਇਰ ਮੇਰੇ ਹਿਸਾਬ ਨਾਲ ਪਿਛਲੇ ਸਾਲ ਚੜਾਏ ਆ, ਇੱਥੇ ਲਿਖਿਆ ਵੀ ਹੁੰਦਾ ਨੰਬਰ ਇਹਨਾਂ ਦੇ
ਪਿਛਲੇ ਸਾਲ। ਠੀਕ ਹੈ ਜੀ।
ਦੋ ਹਜ਼ਾਰ ਤੇ।
ਹਾਂ, ਠੀਕ ਹੈ ਜੀ। ਬਾਕੀ ਕੰਡੀਸ਼ਨ ਹੀ ਦੱਸਣ ਡਈ ਆ ਜੀ।
ਹੂੰ
ਸੋ ਦੋਸਤੋ, ਬਿਲਕੁਲ ਏ ਵਨ ਨਿਊ ਕੰਡੀਸ਼ਨ ਦੇ ਵਿੱਚ ਟਾਇਰ ਆ ਚਾਰੇ ਜੋੜੀ, ਬਿਲਕੁਲ ਜਿਹੜੀ ਆ ਸੈੱਟ ਪੂਰਾ ਜਿਹੜਾ, ਚਾਰੇ ਟਾਇਰ ਬਿਲਕੁਲ ਨਵੇਂ ਆ, ਸੀਐਟ ਦੇ ਟਾਇਰ ਨੇ, ਠੀਕ ਆ ਜੀ।
ਬਸ ਬਸ। ਹੂੰ ਹੂੰ
ਸੋ ਕੰਡੀਸ਼ਨ ਤੁਸੀਂ ਆਪ ਦੇਖ ਲਓ। ਤਾਂ ਪੇਂਟ ਆ ਵੀਰ ਗੁਰਦੇਵ, ਬੰਪਰ ਹੈਗੇ ਆ?
ਭਾਜੀ ਪੇਂਟ ਇਹਦੇ ਬੰਪਰ ਹੈਗੇ ਆ, ਤੇ ਇੱਕ ਵਾਰੀ ਮੇਰੇ ਕੋਲ ਇੱਥੋਂ ਥੱਲਿਓਂ ਲੱਗ ਗਈ ਸੀ, ਥੱਲਿਓਂ ਆ ਮਾੜੀ ਮੋਟੀ ਹੋਈ ਆ।
ਅੱਛਾ ਜੀ। ਆ ਥੱਲਿਓਂ, ਠੀਕ ਆ, ਆ ਫੱਟੀ ਤੋਂ ਹੈ।
ਹਾਂ, ਫੱਟੀ ਤੋਂ, ਹਾਂ ਥੱਲੇ ਵਾਲੀ ਫੱਟੀ ਆ, ਉਹ ਬਾਰੀ ਵੱਜ ਗਈ ਸੀ ਤੇ ਥੱਲੇ ਵਾਲੀ ਫੱਟੀ ਜਿਹੜੀ ਉਹ ਹੋਈ ਆ।
ਠੀਕ ਆ, ਠੀਕ ਆ। ਅੱਛਾ ਅੱਛਾ ਅੱਛਾ, ਠੀਕ ਆ ਜੀ,
ਤੇ ਬਾਕੀ ਬੰਪਰ ਹੋਏ ਆ, ਬੰਪਰ ਆਪਾਂ ਕਹੀਏ ਦੋਵੇਂ ਹੋਏ ਆ, ਬੰਪਰ ਅਗਲਾ ਵੀ ਹੋਇਆ ਮਗਰਲਾ ਵੀ ਹੋਇਆ ਵਾ।
ਠੀਕ ਹੈ ਜੀ, ਠੀਕ ਆ।
ਤੇ ਲਾਈਟਾਂ ਵੀ ਆਪਾਂ ਇਹਦੀਆਂ ਵੀ ਰੀਨਲ ਪਵਾਈਆਂ ਵਾ, ਨਵੀਆਂ ਪਵਾਈਆਂ ਸੀ।
ਬਾਕੀ ਬੇਸ ਬੂਸ ਐਂਪ ਹੈ।
ਬਾਕੀ ਬੇਸ ਰੱਖੀ ਵੱਡੀ ਤੇ ਐਂਪ ਪੰਪ ਸਾਰਾ ਕੁਝ।
ਲਓ ਜੀ, ਆਹ ਦੇਖੋ ਭਰਾਵੋ, ਠੀਕ ਆ। ਸੋ ਸ਼ੌਂਕ ਨਾਲ ਵੀਰ ਨੇ ਰੱਖੀ ਆ ਜਿੰਨਾ ਟਾਈਮ ਵੀ ਆ, ਤੇ ਪੂਰੀ ਸਾਂਭੀ ਪੂਰੀ ਆ, ਠੀਕ ਆ।
ਹੂੰ
ਸੋ ਕਾਰਨ ਇਹ ਬਣ ਗਿਆ ਸੀਗਾ ਫੋਰਨ ਜਾਣ ਦਾ, ਜਿਹੜਾ ਵੀਰ ਦਾ ਪ੍ਰੋਗਰਾਮ ਬਣ ਗਿਆ ਸੀ, ਉਸੇ ਕਰਕੇ ਵਹਿੜਾ ਤੁਹਾਨੂੰ ਸਟਾਰਟਿੰਗ ਤੋਂ ਦਿਖਾਤੀਆਂ ਨੇ। ਪਸ਼ੂ ਵੀ ਤਾਂ ਹੀ ਵੀਰ ਸੇਲ ਕਰਦਾ ਤੇ ਗੱਡੀ ਵੀ ਤਾਂ ਹੀ ਸੇਲ ਕਰਦਾ, ਕਿਉਂਕਿ ਡੀਜ਼ਲ ਫਿਊਲ ਆ ਦੋਸਤੋ
ਹਾਂ, ਤੇ ਬਾਕੀ ਇਹਦਾ ਵੇਖੋ ਵੀ ਆਪਣਾ ਸਾਰਾ ਹੀ ਮੈਟਿੰਗ ਮੈਟਿੰਗ ਵੀ ਨਵੀਂ ਕਰਾਈ ਸੀ ਮੈਂ, ਸਾਰਾ ਥੋੜਾ ਚਿਰ ਹੀ ਹੋਇਆ ਜੇ, ਹੁਣੇ ਆਇਆ ਬਾਹਰੋਂ ਤੇ ਫਿਰ ਆ ਕੇ ਪੈਸੇ ਲਾਏ ਉੱਤੇ।
ਜੀ। ਹੂੰ, ਲਓ ਜੀ, ਲਓ ਜੀ, ਮੈਟਿੰਗ, ਸੀਟ ਕਵਰ, ਓਵਰਆਲ ਦੋਸਤੋ ਜਿੰਨੇ ਵੀ ਆ, ਪੂਰੀ ਅੰਦਰੋਂ ਗੱਲਬਾਤ ਵੀਰ ਨੇ ਬਣਾਈ ਪਈ ਆ, ਠੀਕ ਆ।
ਹੂੰ
ਜਿੰਨਾ ਵੀ ਆ ਸਾਰਾ ਕੁਝ ਹੀ ਇੰਟੀਰੀਅਰ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਡੈਸ਼ਬੋਰਡ ਚੈੱਕ ਕਰ ਸਕਦੇ ਜੀ ਤੁਸੀਂ, ਠੀਕ ਆ ਜੀ। ਸੋ ਪੂਰਾ ਡੈਸ਼ਬੋਰਡ ਸੋ ਕਾਫੀ ਵਧੀਆ ਦੋਸਤੋ, ਸਟੀਅਰਿੰਗ ਕਵਰ ਸਾਰਾ ਕੁਝ।
ਗਾਈਆਂ ਤਾਂ ਪਹਿਲਾਂ ਘਰੇ।
ਏਸੀ ਹੀਟਰ ਬਿਲਕੁਲ ਐਨ ਓਕੇ ਰਿਪੋਰਟ।
ਭਾਜੀ ਹੀਟਰ ਵੀ ਚੱਲਦਾ ਤੇ ਏਸੀ ਵੀ ਚੱਲਦਾ ਇਹਦਾ ਪ੍ਰੋਪਰ।
ਠੀਕ ਆ ਜੀ।
ਹੂੰ।
ਲਓ ਜੀ, ਏਸੀ ਹੀਟਰ ਬਿਲਕੁਲ ਓਕੇ ਰਿਪੋਰਟ ਆ।
ਬਾਕੀ ਆ ਦੂਜਾ ਉਹ ਵੀ ਆਪਾਂ ਆਪ ਲਵਾਇਆ ਅੰਮ੍ਰਿਤਸਰ ਜਿਹੜਾ ਰੱਖਣ ਵਾਲਾ, ਬਾਂਹ ਬੂਹ ਰੱਖਣ ਵਾਲਾ।
ਆਰਮ ਰੈਸਟ।
ਹਾਂ, ਉਹ ਵੀ ਆਪ ਸਾਰਾ ਕੰਮ ਵਧੀਆ ਕਰਾ ਕੇ ਰੱਖਿਆ, ਕੋਈ ਇਦਾਂ ਦੀ ਗੱਲ ਨਹੀਂ।
ਲਓ ਜੀ।
ਸਪੀਕਰ ਅਗਲੇ ਸਾਰੇ ਦੋ ਅਗਲੇ ਵੀ ਨਵੇਂ ਲਵਾਏ ਬਾਅਦ ਚ ਆ ਕੇ, ਪਹਿਲਾਂ ਨਹੀਂ ਨਾ ਆਉਂਦੇ ਇਹਨਾਂ 'ਚ ਉਹ ਵੀ।
ਹੂੰ ਠੀਕ ਆ ਜੀ।
ਬਾਕੀ ਆਹ ਚੀਜ਼ ਜਿਹੜੀ ਇਹ ਵੀ ਆਪਾਂ ਆਪ ਲਵਾਈ ਸੀ।
ਠੀਕ ਠੀਕ ਆ ਜੀ।
ਹੂੰ।
ਸੋ
ਜੇ ਇਦਾਂ ਵਾ ਵੀ ਜੇ ਕਿਸੇ ਵੀਰ ਭਰਾ ਨੇ ਘਰ ਰੱਖਣ ਨੂੰ ਚਲਾਉਣ ਨੂੰ, ਨਹੀਂ ਨਹੀਂ ਪੈਸੇ ਨਹੀਂ ਉੱਤੇ ਲੱਗਦੇ ਇਹਦੇ ਜੀ।
ਮੈਨੂੰ ਲੱਗਦਾ ਇੱਕ ਰੁਪਈਆ ਲਾਉਣ ਦੀ ਲੋੜ ਨਹੀਂ। ਲਓ ਵੀ ਦੋਸਤੋ, ਬਾਕੀ ਸ਼ੀਸ਼ੇ ਵੀ ਮੈਨੂੰ ਤਾਂ ਪੂਰੇ ਨਾਲ ਉਹ ਸਟੈਂਪ ਮੋਹਰ ਬਾਰਾਂ ਹੀ ਬਾਰਾਂ ਹੀ ਆ।
ਹੂੰ। ਸ਼ੀਸ਼ੇ ਨਾਲ ਬਾਰਾਂ, ਉਹੋ ਹੀ ਬਾਰਾਂ ਦੇ ਹੀ ਆ।
ਠੀਕ ਆ ਜੀ।
ਹੂੰ
ਸੋ ਬਾਰਾਂ ਦੇ ਸ਼ੀਸ਼ੇ ਦੋਸਤੋ, ਨਾਨ ਐਕਸੀਡੈਂਟਲ ਆ, ਕਿਸੇ ਤਰ੍ਹਾਂ ਦਾ ਵੀ ਕੋਈ ਐਕਸੀਡੈਂਟ ਕੇਸ ਨਹੀਂਗਾ, ਬਿਲਕੁਲ ਜੈਨੂਅਨ ਆ, ਜੈਨੂਅਨ ਹੱਥ ਚੱਲੀ ਆ।
ਹੂੰ ਹੂੰ ਹੂੰ।
ਚਾਰ ਸਾਲ ਵੀਰ ਹੋਣਾ ਚਲਾਈ ਆ, ਕੋਈ ਦਸ ਕੁ ਸਾਲ ਹੋ ਗਏ ਨਿਕਲੀ ਨੂੰ, ਤੇ ਚਾਰ ਕੁ ਸਾਲ ਇਹਨਾਂ ਚਲਾਈ ਆ, ਛੇ ਸਾਲ ਪਹਿਲਾਂ ਚੱਲੀ ਆ।
ਬਾਕੀ ਆ ਆ ਆਪਾਂ ਲਾਈਟ ਇਹਦੀ ਲਾਈਟਾਂ ਦੇ ਵਿੱਚ ਐਲ ਈ ਡੀ ਲਾਈਟਾਂ ਪਵਾਈਆਂ ਵਾ ਤੇ ਥੱਲੇ ਐਲ ਈ ਡੀ ਲਾਈਟਾਂ ਲਵਾਈਆਂ ਆ, ਤੇ ਜਾਲੀ ਇਹਦੀ ਜਿਹੜੀ ਇਹ ਆਪਾਂ ਵੱਖਰੀ ਲਵਾਈ ਆ, ਨਹੀਂ ਤੇ ਇਹ ਨਹੀਂ ਆਉਂਦੀ ਨਾਲ।
ਠੀਕ ਹੈ ਜੀ। ਲਓ ਵੀ ਭਰਾਵੋ। ਠੀਕ ਹੈ ਜੀ।
ਤੇ ਸਾਰਾ ਕੰਮ ਪੂਰਾ ਕਰਾ ਕੇ ਐਂਪ ਪੰਪ ਲਵਾ ਕੇ ਤੇ
ਠੀਕ ਹੈ ਜੀ। ਠੀਕ ਹੈ। ਬਿਲਕੁਲ ਬਿਲਕੁਲ।
ਪੂਰੀ। ਨਹੀਂ ਤੇ ਗੱਡੀਆਂ ਤੇ ਇਦਾਂ ਦੀਆਂ ਮਿਲ ਜਾਂਦੀਆਂ ਸੱਠ ਸੱਠ ਸੱਤਰ ਸੱਤਰ ਹਜ਼ਾਰ ਦੀਆਂ ਮਿਲ ਜਾਂਦੀਆਂ ਵਾ ਜੇ ਲੈਣ ਜਾਈਏ ਤੇ, ਪਰ ਫਿਰ ਉਹ ਜਹਾਜ਼ ਗਾੜੀ ਖੜਨੀ ਪੈਂਦੀ ਆ।
ਹੂੰ ਬਿਲਕੁਲ। ਚੀਜ਼ ਚੀਜ਼ ਦਾ ਮੁੱਲ ਆ ਜੀ, ਬਸ ਉਹ ਰੋਜ਼ ਦੀ ਮਿਸਤਰੀ ਕੋਲ ਖੜੀ ਰਵੇ ਉਹਦਾ ਵੀ ਫਾਇਦਾ ਕੋਈ ਨਹੀਂ, ਹੈ ਨਾ।
ਬਸ ਬਸ। ਹਾਂਜੀ।
ਸੋ ਇਹ ਗੱਡੀ ਆ ਦੋਸਤੋ ਵੀਰ ਦੇ ਕੋਲ ਇੰਡੀਗੋ ਸੀ ਐਸ, ਜ਼ਰੂਰ ਤੁਸੀਂ ਵੀਰ ਦੇ ਨਾਲ ਤਾਲਮੇਲ ਬਿਠਾ ਲਿਓ।
ਹੂੰ
ਠੀਕ ਆ ਜੀ।
ਹੂੰ
ਮੁੱਲ ਆਪਾਂ ਪੁੱਛ ਲੈਂਦੇ ਆ। ਆਲ ਰਾਊਂਡ ਤੋਂ ਆਪਾਂ ਤੁਹਾਨੂੰ ਦਿਖਾਤੀ ਆ, ਬੇਸ ਐਂਪ ਵਗੈਰਾ ਪੂਰੀ ਵਿੱਚ ਵੀਰ ਨੇ ਰੱਖੀ ਆ, ਸ਼ੌਂਕੀਆ ਤੌਰ ਤੇ ਕੰਮ ਪੂਰਾ ਕਰਵਾਇਆ।
ਹੂੰ।
ਸੋ ਮਾੜੀ ਮੋਟ ਕੋਈ ਟੱਚਿੰਗ ਆ, ਪੇਂਟ ਹੋਈ, ਉਹ ਤੁਹਾਨੂੰ ਦੱਸ ਦਿੱਤਾ।
ਮਾੜੀ ਮੋਟੀ ਹੈਗੀ ਆ।
ਠੀਕ ਆ।
ਹਾਂਜੀ।
ਤੇ ਬਾਕੀ ਓਵਰਆਲ ਗੱਡੀ ਸਾਰੀ ਵਧੀਆ, ਫੈਮਿਲੀ ਵਾਸਤੇ ਜਿਹੜੇ ਵੀਰ ਨੇ ਕਿਸੇ ਨੇ ਲੈ ਕੇ ਜਾਣੀ ਹੈ, ਤੁਸੀਂ ਜ਼ਰੂਰ ਸੰਪਰਕ ਕਰ ਲਿਓ।
ਹੂੰ।
ਠੀਕ ਆ। ਤੇ ਗੁਰਦੇਵ ਬਾਈ, ਕੀ ਇਹਦੀ ਡਿਮਾਂਡ ਕਰਦੇ ਆ, ਮੁੱਲ ਕੀ ਕਰੇਗਾ ਵੀਰ?
ਭਾਜੀ ਡਿਮਾਂਡ ਇਹਦੀ ਆਪਾਂ ਇੱਕ ਤੀਹ ਕਰਦੇ ਆ ਤੇ ਕੋਈ ਪੰਜ ਹਜ਼ਾਰ ਕਰ ਦਾਂਗੇ ਮਾਣ ਤਾਣ ਜੇ ਕੋਈ ਵੀਰ ਆਊਗਾ ਤੇ।
ਹਾਂਜੀ। ਅੱਛਾ ਜੀ।
ਕਿਉਂ ਪੈਸੇ ਬੜੇ ਲਾਏ ਉੱਤੇ, ਮੈਂ ਤੇ ਉਹਨੇ ਤੇ ਪੈਸੇ ਉੱਤੇ ਲਾਤੇ ਆ ਜਿੰਨੇ ਦੀ ਗੱਡੀ ਆ ਤੇ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਆਪਾਂ ਇਹ ਆ ਵੀ ਚਲੋ ਹੁਣ ਆਖੀਦਾ ਵੀ ਕੀ ਕਰਨੀ ਆ, ਤੇ ਜੇ ਕਿਸੇ ਨੇ ਘਰ ਰੱਖਣ ਵਾਸਤੇ ਲੈਣੀ ਹੋਵੇ ਕੋਈ ਵੀਰ ਭਰਾ ਨੇ ਤੇ ਉਹਦੇ ਵਾਸਤੇ ਸਹੀ ਆ।
ਹੂੰ ਠੀਕ ਹੈ ਜੀ।
ਹਾਂ, ਬਾਕੀ ਐਵਰੇਜ ਚੰਗੀ ਹੈ ਇਹਦੀ, ਐਵਰੇਜ ਅਠਾਰਾਂ ਤੋਂ ਤਾਂ ਹੀ ਆ ਹੁਣ ਦੇਣ ਡਈ ਆ।
ਠੀਕ ਹੈ ਜੀ। ਠੀਕ ਹੈ ਜੀ।
ਹੂੰ।
ਲਓ ਦੋਸਤੋ, ਬਾਕੀ ਡੀਜ਼ਲ ਹੈਗੀ, ਫਿਊਲ ਡੀਜ਼ਲ ਆ। ਠੀਕ ਹੈ ਜੀ।
ਕਿਉਂ ਰੁਪਈਆ ਨਹੀਂ ਇੱਕ ਵੀ ਉੱਤੇ ਲਾਉਣਾ ਪੈਂਦਾ ਜੇ ਕਿਸੇ ਨੇ ਕਿ ਚਲਾਉਣੀ ਹੋਵੇ ਤੇ।
ਠੀਕ ਹੈ ਜੀ। ਤੇ ਅੰਮ੍ਰਿਤਸਰ ਨੰਬਰ ਆ, ਠੀਕ ਆ ਜੀ, ਜ਼ੀਰੋ ਦੋ ਨੰਬਰ ਅੰਮ੍ਰਿਤਸਰ ਨੰਬਰ ਆ। ਸੋ welcome ਆ ਜਿਹੜਾ ਵੀਰ ਕੋਈ ਘਰੇ ਘਰੇਲੂ ਜੈਨੂਅਨ ਘਰੇ ਰੱਖਣਾ ਚਾਹੁੰਦਾ ਤੇ ਗੱਡੀ ਤੁਸੀਂ ਖਰੀਦ ਸਕਦੇ ਜੀ।
ਬਸ ਹੀ ਬਸ।
ਠੀਕ ਆ ਜੀ। ਸੋ ਬਾਕੀ ਮੁੱਲ ਵੀ ਤੁਹਾਨੂੰ ਦੱਸਤਾ, ਵਿੱਚੋਂ ਛੋਟ ਛੱਪਾ ਕੋਈ ਮਾਨਦਾਨ ਦੋਸਤੋ ਹੋ ਜਾਊਗਾ ਜਿਹੜਾ ਕੋਈ ਵੀਰ ਆਊਗਾ ਖਰੀਦਦਾਰ। ਤੇ ਸਟਾਰਟ ਮੜੀ ਕਰ ਦਈਏ, ਦਿਖਾ ਦਈਏ ਜੀ।
ਹਾਂਜੀ। ਸਟਾਰਟ ਕਰ ਦਿੰਦੇ, ਇੱਕ ਵਾਰੀ ਵਿਖਾ ਦਿੰਦੇ ਹੁੰਦੀ ਆ।
ਲਓ ਜੀ।
ਬਾਕੀ ਇਹਨੂੰ ਅੱਜ ਹਫਤੇ ਬਾਅਦ ਸਟਾਰਟ ਕੀਤਾ ਆ ਤੇ ਫਿਰ ਵੀ ਕੋਈ ਗੱਲ ਨਹੀਂ।
ਹੂੰ ਹੂੰ ਲਓ ਜੀ, ਓਕੇ।
ਬਾਕੀ ਮਗਰ ਜੇ ਵਿਖਾਉਣਾ ਧੂਆਂ ਧਾਵਾਂ ਵੀ ਉਹ ਇੰਨਾ ਨਹੀਂ ਕੋਈ ਵਿਖਾਉਂਦੀ, ਇਹ ਚਿੱਟਾ ਧੂਆਂ ਨਹੀਂ, ਕੋਈ ਇਦਾਂ ਦੀ ਗੱਲਬਾਤ ਨਹੀਂ, ਮਾੜਾ ਮੋਟਾ ਕਰਦੀ ਆ।
ਹੂੰ ਠੀਕ ਹੈ ਜੀ, ਠੀਕ ਹੈ। ਓਕੇ ਗੁਰਦੇਵ ਭਾਈ, ਬੋਲੋ ਨੰਬਰ ਆਪਣੇ ਇੱਕ ਵਾਰੀ ਫਿਰ।
ਇਹ ਨੰਬਰ ਜੇ ਅਠਾਨਵੇਂ ਸੱਤ ਬਹੱਤਰ ਅੱਸੀ ਪੰਜ ਉਨਾਨਵੇਂ, ਅਠਾਨਵੇਂ ਸੱਤ ਬਹੱਤਰ ਅੱਸੀ ਪੰਜ ਉਨਾਨਵੇਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਵੀਰ ਦੇ ਕੋਲੇ ਅੱਜ ਬਿਲਕੁਲ ਇੱਕ ਗੱਡੀ ਵਿਕਾਊ ਸੀ ਤੇ ਤਿੰਨ ਵਹਿੜਾਂ ਤੁਹਾਨੂੰ ਪ੍ਰੋਪਰ ਦਿਖਾਤੀਆਂ। ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਜੀ। ਠੀਕ ਹੈ ਜੀ, ਰੇਟ ਪ੍ਰੋਪਰ ਦੱਸ ਦਿੱਤਾ।
ਬਾਕੀ ਆਪਣੇ ਨੇੜੇ ਆ ਗੁਰਦੁਆਰਾ ਪੈਂਦਾ, ਜੇ ਕਿਸੇ ਨੂੰ ਨਾ ਲੋਕੇਸ਼ਨ ਦਾ ਪਤਾ ਲੱਗੇ ਆ ਬਾਬਾ ਮੱਲਾ ਗੁਰਦੁਆਰਾ ਵਾ, ਤੇ ਵਹੀਂ ਪੁਈ ਤੋਂ ਆਈਏ ਤੇ ਸਿੱਧਾ ਬਾਬਾ ਮੱਲਾ ਗੁਰਦੁਆਰੇ ਦੇ ਨਾਲ ਹੀ ਆਪਣਾ ਪੈ ਜਾਂਦਾ ਘਰ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ। ਆਹ ਲੋਕੇਸ਼ਨ ਮੇਨ ਤੁਸੀਂ ਵੇਖ ਲਓ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਮੇਨ ਕੋਈ ਵੀ ਪੁੱਛ ਕੇ ਆ ਜੇ ਬਾਬੇ ਮੱਲੇ ਜਾਣਾ ਕੱਲਾ ਜਿਹੜਾ ਗੁਰਦੁਆਰਾ ਕੱਲੇ ਆ, ਬਾਬਾ ਮੱਲਾ ਸਾਹਿਬ ਗੁਰਦੁਆਰਾ।
ਤੇ ਠੀਕ ਹੈ ਜੀ, ਬਾਬੇ ਮੱਲੇ ਬਿਲਕੁਲ ਗੁਰਦੁਆਰਾ ਸਾਹਿਬ ਆ ਕੱਲੇ, ਠੀਕ ਹੈ ਜੀ, ਮੱਲਾ ਸਾਹਿਬ ਗੁਰਦੁਆਰਾ।
ਹਾਂਜੀ
ਤੇ ਮੇਨ ਲੋਕੇਸ਼ਨ, ਮੇਨ ਨਿਸ਼ਾਨੀ ਆ, ਤੁਸੀਂ ਦੇਖ ਕੇ ਘਰ ਆਣ ਕੇ ਜਿਹੜੀ ਤਸੱਲੀ ਕਰ ਸਕਦੇ ਹੋ।
ਹਾਂਜੀ ਹਾਂਜੀ, ਬਸ ਜੀ ਬਸ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।